ਹਾਂਜੀ ਭੈਣ।
ਪਾਸਟਰ ਪ੍ਰੇਮ ਜੀ ਖੰਨੇ ਤੋਂ, ਪਾਸਟਰ ਪ੍ਰੇਮ।
ਅੱਛਾ ਈਡੀ ਸਾਹਿਬ, ਹਾਂ ਭੈਣ, ਇਹ ਭੈਣ ਆਪਣੀ ਵਿਚਾਰੀ ਹੈਂਡੀਕੈਪ ਹੈ, ਕੋਈ ਕੰਮ ਕਾਰ ਨਹੀਂ ਕਰ ਸਕਦੀ।
ਹਾਂਜੀ ਹਾਂਜੀ
ਇਹਨਾਂ ਦੇ ਮਦਰ ਫਾਦਰ ਦੀ ਵੀ ਡੈਥ ਹੋ ਗਈ ਹੈ। ਚਾਹੁੰਦੇ ਨੇ ਵੀ ਮੇਰੇ ਲਈ ਕੁਛ ਸਰਕਾਰ ਇਦਾਂ ਦਾ ਕੁਛ ਕਰੇ ਵੀ ਜਿਹੜਾ ਮੈਨੂੰ ਰੁਜ਼ਗਾਰ, ਕੋਈ ਰੋਟੀ ਰੁਜ਼ਗਾਰ ਦਾ
ਮੈਨੂੰ ਇੱਕ ਦਰਖਾਸਤ ਦਿਓ ਅੱਗੇ।
ਕੋਈ ਤਾਂ। ਹੂੰ। ਹਾਂਜੀ, ਇਹਨਾਂ ਨੇ ਕੀ ਕਰ ਸਕਦੇ ਹੋ?
ਰੈੱਡ ਕਰਾਸ ਵਿੱਚ ਹੈਲਪ ਨਾਲ ਹੋ ਸਕਦੀ ਹੈ, ਤੁਸੀਂ ਮੈਨੂੰ ਮਾਰਕ ਕਰੋ,
ਕਿਸੇ ਟਾਈਮ ਏਦਾਂ ਹੁੰਦਾ ਨਾ, ਮੇਰੇ ਕੋਲ ਚਾਰ ਚਾਰ
ਹਾਂ ਬਸ।
ਹਾਂ, ਬ੍ਰਦਰ ਹੈਗੇ ਨਾਲ ਮੇਰੇ, ਉਹ ਮੇਰੀ ਹੈਲਪ ਕਰਦੇ ਆ, ਦਾਨ ਕਰਦੇ ਨੇ ਜਦੋਂ
ਅੱਛਾ, ਮੈਂ ਨਾ ਐਸਡੀਐਮ ਸਾਹਿਬ ਨੂੰ ਤੁਹਾਡੀ ਐਪਲੀਕੇਸ਼ਨ ਦੇ ਰਿਹਾ ਵਾਂ। ਰੈੱਡ ਕ੍ਰੋਸ ਦੇ ਵਿੱਚ ਸਾਡੇ ਕੋਲ ਫੰਡ ਹੁੰਦਾ ਵਾ ਸਰਕਾਰ ਵੱਲੋਂ, ਉਹ 'ਚ ਅਸੀਂ ਤੁਹਾਡੀ ਹੈਲਪ ਕਰਦੇ ਹਾਂ। ਠੀਕ ਹੈ ਜੀ, ਧੰਨਵਾਦ। ਤੁਸੀਂ ਨਾ ਤੁਸੀਂ ਇਹਨਾਂ ਨੂੰ ਮਿਲ ਲਿਓ, ਏਡੀ ਸਾਹਿਬ ਨੂੰ ਮਿਲ ਲਿਓ। ਤੁਹਾਡੀ ਕੀ ਹੈ? ਅੱਛਾ ਜੀ, ਕਿਹੜੇ ਚਰਚ ਜਾਂਦੇ ਤੁਸੀਂ?
ਜਤਿੰਦਰ ਕੁਮਾਰ।
ਅੱਛਾ ਜੀ, ਤੁਹਾਡਾ ਆਟੋ ਉੱਥੇ ਉੱਥੇ ਗੁੰਮ ਹੋਇਆ? ਕਿੱਥੇ ਗੁੰਮ ਹੋਇਆ?
ਜੋਤੀ।
ਅੱਛਾ,
ਤੇ ਉਹ ਸਰ ਤੁਹਾਨੂੰ ਮਿਲਿਆ ਸੀ ਸੋਫੀਆ ਸਾਲ 'ਚ।
ਆਪਾਂ ਇਹਨਾਂ ਕੋਲ ਸਕੀਮ ਹੈਗੀ ਆ ਵੀ ਜੇ ਤਾਂ ਆਪਾਂ ਇਹਨਾਂ ਨੂੰ ਇੱਕ ਤੇ ਆਪਾਂ ਉਹ ਦੇ ਦਈਏ ਜਿਹੜੀ ਅੱਜ ਕੱਲ੍ਹ ਫੁੱਟ ਵਾਲੀ ਰੇਹੜੀ ਆਉਂਦੀ ਹੈ।
ਉਹ ਹੀ ਉਹ ਰੈੱਡ ਕਰਾਸ ਤੁਸੀਂ ਮੈਨੂੰ ਮਾਰਕ ਕਰੋ, ਰੈੱਡ ਕਰਾਸ ਵਿੱਚ ਕਰਦਾ ਮੈਂ ਮੈਨੂੰ ਮਾਰਕ ਕਰ ਲਓ, ਚਲੋ ਚੋਰੀ ਹੋਇਆ ਹੈ ਜਾਂ ਪੁਲਿਸ ਕੋਲ
ਰੈੱਡ ਕ੍ਰੋਸ। ਹਾਂ, ਇੱਕ ਤੁਹਾਡਾ ਜਲੰਧਰ ਹੋਇਆ ਸੀ ਚੋਰੀ। ਇਹ ਤੁਸੀਂ ਮੈਨੂੰ ਸੋਫੇ ਕੋਲੇ ਜਾ ਕੇ ਮਿਲਿਓ, ਠੀਕ ਹੈ? ਹਾਂ, ਤੁਸੀਂ ਨਹੀਂ ਮੈਨੂੰ ਉੱਥੇ ਆ ਕੇ ਮਿਲੋ, ਉੱਥੇ ਤੁਹਾਡਾ ਹੈਲਪ ਕਰ ਦੂੰਗਾ। ਤੁਹਾਡਾ ਭੈਣ ਜੀ ਇੱਦਾਂ ਵਾ, ਰੈੱਡ ਕ੍ਰੋਸ ਦੇ ਵਿੱਚ ਇੱਕ ਤੇ ਤੁਹਾਨੂੰ ਜਿਹੜੀ ਆ ਤੁਹਾਡੀ ਸਕੂਟਰ ਹੁੰਦਾ ਵਾ, ਇੱਕ ਤੁਹਾਨੂੰ ਉਹ ਇਲੈਕਟ੍ਰੋਨਿਕ ਸਕੂਟਰ ਅਸੀਂ ਡੀਸੀ ਸਾਹਿਬ ਵੱਲੋਂ ਮੈਂ ਕਹਿ ਕੇ ਦਵਾਉਂਦਾ ਵਾਂ, ਠੀਕ ਹੈ ਜੀ। ਇੱਕ ਇਹਨਾਂ ਦੀ ਕੋਈ ਆਪਾਂ ਪ੍ਰੋਪਰ ਇਹਨਾਂ ਦੀ ਕੋਈ ਰੈੱਡ ਕ੍ਰੋਸ ਵੱਲੋਂ ਇਹਨਾਂ ਨੂੰ ਦਵਾ ਦਈਏ ਵੀ ਉਹ ਕੱਢੋ ਇਹਨਾਂ ਦਾ ਵੀ ਇਹਨਾਂ ਨੂੰ ਜਿਹੜਾ ਮਹੀਨੇ ਦਾ ਰੋਟੀ ਰੁਜ਼ਗਾਰ ਇਹਨਾਂ ਦਾ ਚੱਲਦਾ ਰਹੇ।
ਵੇ ਆਊਟ ਕੱਢਦੇ ਹਾਂ। ਹਾਂਜੀ, ਬਿਲਕੁਲ। ਉਹਦਾ ਬੜਾ ਪ੍ਰੋਪਰ ਜਿਹਾ ਪ੍ਰੋਸੈਸ ਹੁੰਦਾ ਵਾ। ਫਿਲਹਾਲ ਇਹਨਾਂ ਦੇ ਆਪਾਂ ਹੈਲਪ ਕਰੀਏ।
ਕੋਈ ਨਹੀਂ, ਠੀਕ ਹੈ ਭੈਣ ਜੀ,
ਸਰ, ਮੈਂ
ਤੁਸੀਂ ਮੈਨੂੰ ਐਤਵਾਰ ਮਿਲਿਓ। ਨਹੀਂ, ਇਹਨੂੰ ਇਹਨਾਂ ਨੂੰ ਰਹਿਣ ਦਿਓ, ਤੁਸੀਂ ਆਪ ਆ ਜਾਓ, ਠੀਕ ਹੈ ਜੀ।
ਜਗ੍ਹਾ ਹੈਗੀ ਆ, ਉੱਥੇ ਕਾਨੂੰਗੋ ਵੀ ਆ ਕੇ ਇਹ ਗੱਲ ਕਹਿ ਗਏ ਕਿ ਨਾ ਇੱਥੇ ਮਾਰਕੀਟ ਡੀਮਾਰਕੇਸ਼ਨ ਸੀ, ਨਾ ਸਾਡੇ ਕੋਲ ਫੀਲਡ ਬੁੱਕ ਨਾ ਮਸਾਵੀ ਹੈ। ਕਾਰਪੋਰੇਸ਼ਨ ਸਾਬਿਤ ਨਹੀਂ ਕਰ ਸਕੀ ਕਿ ਇਹ ਜਗ੍ਹਾ ਉਹਨਾਂ ਦੀ ਹੈਗੀ ਆ, ਬਟ ਉੱਥੇ ਰੋਡ ਬਣ ਰਿਹਾ ਹੁਣ ਉੱਥੇ।
ਇਹਨਾਂ ਕੋਲ ਰਜਿਸਟਰੀ ਵੀ ਹੈਗੀ ਹੈ, ਸਭ ਕੁਝ ਹੈ ਇਹਨਾਂ ਕੋਲ। ਇਹਨਾਂ ਦੀ ਦੁਕਾਨ ਢਾਹ ਦਿੱਤੀ ਗਈ ਹੈ ਤੇ ਇਹਨਾਂ ਕੋਲ ਉਹੀ ਕ- ਕੰਮ ਕਰਨ ਦਾ ਇੱਕ ਖੱਡਾ ਸੀਗਾ ਉੱਥੇ, ਹੁਣ ਪਲੇਨ ਕਰਦਾ ਬਿਲਕੁਲ, ਤੇ ਇਹਨਾਂ ਕੋਲ ਰਜਿਸਟਰੀ ਸਾਰਾ ਕੁਝ ਹੈਗਾ ਇਹਨਾਂ ਕੋਲੇ।
ਰਜਿਸਟਰੀ ਇਹਨਾਂ ਦੇ ਕੋਲ ਹੈ? ਕਿਹੜੀ ਜਗ੍ਹਾ ਤੇ?
ਅ, ਸ਼ਿਵਪੁਰੀ।
ਸ਼ਿਵਪੁਰੀ।
ਹਾਂ ਹਾਂ।
ਕੌਣ ਨੇ ਇੱਥੇ?
ਕਾਰਪੋਰੇਸ਼ਨ ਤੁਹਾਡਾ ਕਾਰਪੋਰੇਸ਼ਨ ਨਾਲ ਡੀਲ ਕਰਦਾ।
ਹਾਂਜੀ, ਤੁਹਾਡੇ ਮੁੱਦਾ ਤੁਸੀਂ ਇਹਨਾਂ ਦਾ ਚੈੱਕ ਕਰਵਾਓ ਜੀ। ਕਹਿੰਦੇ ਨੇ ਵੀ ਸਾਡੇ ਕੋਲ ਰਜਿਸਟਰੀ ਵੀ ਆ, ਉਸ ਜਗ੍ਹਾ ਤੇ ਕਬਜ਼ਾ ਵੀ ਸੀ, ਮਗਰ ਸਾਡੀ ਦੁਕਾਨ ਆ ਕੇ ਆ ਜਿਹੜੀ ਆ ਉਹ ਕਿਸੇ ਨੇ ਢਵਾਤੀ ਆ ਔਰ ਉਹੀ ਸਾਡਾ ਰੋਟੀ ਰੁਜ਼ਗਾਰ ਦਾ ਜਿਹੜਾ ਸਾਧਨ ਸੀ। ਪਲੀਜ਼ ਇਹਨਾਂ ਦੀ ਸੁਣੋ, ਮੈਂ ਤੁਹਾਨੂੰ ਮਾਰਕ ਕਰ ਰਿਹਾ।
ਵਿਕਾਸ ਜੀ, ਨੰਬਰ ਲੈ ਲਓ ਆਪਣਾ ਜੋ ਵੀ।
ਇਹ ਨਹੀਂ ਹੈਗੇ।
ਨਹੀਂ ਨਹੀਂ ਇਹਨਾਂ
ਵਿਕਾਸ।
ਵਿਕਾਸ ਇਹਨਾਂ ਨਾਮ ਹੀ ਆ, ਇਹ ਕਾਰਪੋਰੇਸ਼ਨ ਚ ਹੈਗੀ।
ਇਹ ਇਹ
ਆਹ ਕਾਰਪੋਰੇਸ਼ਨ ਕਰ ਕਰ ਦੋ, ਕਾਰਪੋਰੇਸ਼ਨ ਕਰ ਦੋ।
ਸਰ, ਕੁਝ ਐਮਐਲਏ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਕਿ ਤੁਹਾਨੂੰ ਉੱਥੇ ਜਗ੍ਹਾ ਦੇਵਾਂਗੇ।
ਚਲੋ ਦੇਖੋ ਜੀ, ਤੁਸੀਂ ਕਮਿਸ਼ਨ ਕੋਲ ਅੱਜ ਆਏ ਹੋ ਕਮਿਸ਼ਨ ਦੀ ਮੀਟਿੰਗ ਦੇ ਵਿੱਚ। ਅਸੀਂ ਤਾਂ ਮੌਕੇ ਤੁਹਾਡਾ ਹੱਲ ਕਰਦਾ, ਲਾਗੇ ਅਫਸਰ ਬੈਠੇ ਨੇ ਤੇ ਉਹਨਾਂ ਨੂੰ ਨਾਲ ਹੀ ਨਿਰਦੇਸ਼ ਦੇ ਦਿੱਤੇ ਆ ਤੇ ਅਸੀਂ ਤੁਹਾਡਾ ਮੌਕੇ ਤੇ ਹੱਲ ਕਰ ਰਹੇ ਹਾਂ।
Thank you sir.
ਲਓ ਜੀ, ਤੁਸੀਂ ਇਹਨਾਂ ਦਾ ਨੰਬਰ ਲੈ ਲਓ। ਇੱਕ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਵਾਂ ਵੀ ਜਿਹੜੇ ਵੀ ਤੁਸੀਂ ਆਪਣੀ ਮੇਰੇ ਭੈਣ ਭਰਾ ਕੰਪਲੇਂਟ ਲੈ ਕੇ ਆਏ ਨੇ, ਜਿਸ ਅਫਸਰ ਨੂੰ ਮੈਂ ਨਿਰਦੇਸ਼ ਕਰ ਰਿਹਾ ਉਹਨਾਂ ਦਾ ਨੰਬਰ ਜ਼ਰੂਰ ਲਵੋ। ਉਹਨਾਂ ਨਾਲ ਜਾ ਕੇ ਕੱਲ ਨੂੰ ਮਿਲੋ, ਗੱਲਬਾਤ ਕਰੋ, ਉਹ ਤੁਹਾਡਾ ਕੰਮ ਕਰਨਗੇ। ਅਗਰ ਨਹੀਂ ਕਰਨਗੇ ਫਿਰ ਤੁਸੀਂ ਮੈਨੂੰ ਦੱਸਣਾ ਵਾ। ਇਹ ਨਾ ਹੋਵੇ ਵੀ ਤੁਸੀਂ ਫਿਰ ਕੱਲ ਨੂੰ ਮੇਰੇ ਕੋਲ ਆ ਜਾਓ ਜੀ ਅਸੀਂ ਤਾਂ ਉਹਨਾਂ ਦਾ ਨੰਬਰ ਨਹੀਂ ਲਿਆ, ਉਹਨਾਂ ਨੂੰ ਮਿਲੇ ਨਹੀਂ ਆ, ਤਾਂ ਅਫਸਰਾਂ ਨੂੰ ਤੁਹਾਡੇ ਬਾਰੇ ਪਤਾ ਨਾ ਹੋਵੇ। ਤੇ ਪਲੀਜ਼ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਆਪਣੀ ਕੰਪਲੇਂਟ ਲੈ ਕੇ ਆਏ ਹੋ, ਆਸ ਦੇ ਨਾਲ ਆਏ ਹੋ, ਤੇ ਅਸੀਂ ਵੀ ਚੰਡੀਗੜ੍ਹੋਂ ਤੁਹਾਡੇ ਲਈ ਸਪੈਸ਼ਲ ਤੌਰ ਤੇ ਆਏ ਆ ਵੀ ਤੁਹਾਡੇ ਕੰਮਾਂ ਦਾ ਜਿਹੜਾ ਹੱਲ ਕੀਤਾ ਜਾਵੇ। ਤੁਸੀਂ ਪਲੀਜ਼ ਦੋ ਮਿੰਟ ਲਾ ਕੇ ਨੰਬਰ ਲੈ ਕੇ ਉਹਨਾਂ ਨਾਲ ਕੰਟੈਕਟ ਜਿਹੜਾ ਵਾ ਨੰਬਰ ਲੈ ਕੇ ਅਹ, ਪੂਰਾ ਰਾਬਤਾ ਜਿਹੜਾ ਵਾ ਉਹਨਾਂ ਨਾਲ ਬਣਾ ਕੇ ਤੇ ਆਪਣਾ ਜਿਹੜਾ ਵਾ ਪ੍ਰੋਬਲਮ ਦਾ ਤੁਸੀਂ ਹੱਲ ਕਰਾ ਲਓ। ਧੰਨਵਾਦ।